ਕੈਨੇਡਾ ਜਾਣ ਵਾਲਿਆਂ ਲਈ ਅਹਿਮ ਖਬਰ ਆ ਜੀ। ਜੇਕਰ ਤੁਸੀਂ ਕੈਨੇਡਾ ਦੇ ਵਿੱਚ ਐਂਟਰੀ ਕਰਨਾ ਚਾਹੁੰਦੇ ਹੋ, ਚਾਹੇ ਤੁਸੀਂ ਇੱਕ ਟੈਂਪਰੇਰੀ ਵੀਜ਼ੇ ਤੇ ਹੋ, ਚਾਹੇ ਤੁਸੀਂ ਇੱਕ ਸਟੂਡੈਂਟ ਵੀਜ਼ੇ ਤੇ ਹੋ, ਟੈਂਪਰੇਰੀ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ, ਸਟੂਡੈਂਟ ਵੀਜ਼ਾ ਅਪਲਾਈ ਕਰਨ ਤੋਂ ਪਹਿਲਾਂ ਆਪਾਂ ਨੂੰ ਹਮੇਸ਼ਾ ਹੀ PCC add ਕਰਨੀ ਪੈਂਦੀ ਸੀ ਆਪਣੇ ਵੀਜ਼ੇ ਦੇ ਵਿੱਚ, ਮਤਲਬ ਕਿ ਪੁਲਿਸ ਕਲੀਅਰ ਸਰਟੀਫਿਕੇਟ, ਕਿ ਮੇਰਾ ਕਿਸੇ ਕ੍ਰਿਮੀਨਲ ਦੇ ਵਿੱਚ ਕੋਈ ਰਿਕਾਰਡ ਨਹੀਂ ਹੈ, ਮੈਂ ਕਿਸੇ ਕ੍ਰਿਮੀਨਲ ਦੇ ਵਿੱਚ ਸ਼ਾਮਲ ਨਹੀਂ ਆਉਂਦਾ, ਨਾ ਹੀ ਮੇਰੇ ਤੇ ਕੋਈ ਪਰਚਾ ਚੱਲਦਾ ਹੈ, ਚਾਹੇ ਮੈਂ ਸਟੂਡੈਂਟ ਵੀਜ਼ਾ ਚਾਹੇ ਟੈਂਪਰੇਰੀ ਵੀਜ਼ਾ ਹੈ। ਪਰ ਟਰੂਡੋ ਸਰਕਾਰ ਵੱਲੋਂ, ਕੈਨੇਡਾ ਸਰਕਾਰ ਵੱਲੋਂ ਇੱਕ ਬਹੁਤ ਵੱਡੀ ਅਹਿਮ ਖਬਰ ਨਿਕਲ ਕੇ ਆ ਰਹੀ ਹੈ। ਜੇਕਰ ਤੁਹਾਡੇ ਕੋਲੇ PCC ਨਹੀਂ ਤੁਸੀਂ ਐਡ ਕਰਦੇ ਤਾਂ ਵੀ ਕੋਈ ਵੱਡੀ ਪ੍ਰੋਬਲਮ ਨਹੀਂ। ਪਹਿਲਾਂ ਆਪਾਂ ਨੂੰ PCC add ਕਰਨਾ ਬਹੁਤ ਜ਼ਿਆਦਾ ਜ਼ਰੂਰੀ ਹੁੰਦਾ ਸੀ, ਪਰ ਇਹ ਖਬਰ ਤੁਸੀਂ IRCC ਦੀ ਵੈਬਸਾਈਟ ਦੇ ਉੱਤੇ ਵੀ ਪੜ੍ਹ ਸਕਦੇ ਹੋ ਤੇ ਮੈਂ ਤੁਹਾਡੇ ਨਾਲ ਸਕਰੀਨਸ਼ਾਟ ਵੀ ਸ਼ੇਅਰ ਕਰ ਰਿਹਾ ਇਸੇ ਵੀਡੀਓ ਦੇ ਵਿੱਚ, ਜੋ ਸਟੇਟਮੈਂਟ ਮਾਰਕ ਮਿਲਰ ਦੁਆਰਾ ਦਿੱਤੀ ਗਈ ਹੈ। ਮਤਲਬ ਜਦੋਂ ਆਪਾਂ PR ਲੈਂਦੇ ਹਾਂ, ਉੱਧਰ ਅਪਲਾਈ ਕਰਦੇ ਹਾਂ, ਉਦੋਂ ਵੀ ਆਪਾਂ ਨੂੰ PCC ਦੀ ਲੋੜ ਪੈਂਦੀ ਆ। ਉਹਨਾਂ ਨੇ ਇਹ ਗੱਲ ਕਹੀ ਹੈ ਕਿ ਤੁਸੀਂ ਕੈਨੇਡਾ ਦੇ ਵਿੱਚ ਗੁੱਡ ਰਹਿਣੇ ਚਾਹੀਦੇ ਆ, ਮਤਲਬ ਕਿ ਕੈਨੇਡਾ ਦੇ ਵਿੱਚ ਤੁਹਾਡੇ ਨਾਲ ਇੱਕ ਸਾਈਨ ਕੀਤਾ ਜਾਂਦਾ ਟੈਂਪਰੇਰੀ ਵੀਜ਼ੇ ਨਾਲ ਤੇ ਸਟੂਡੈਂਟ ਵੀਜ਼ੇ ਨਾਲ। ਜੇਕਰ ਤੁਸੀਂ ਇੱਥੇ ਆ ਕੇ ਕੋਈ ਵੀ ਕ੍ਰਿਮੀਨਲ ਰਿਕਾਰਡ ਪੈਦਾ ਕਰਦੇ ਹੋ, ਕੋਈ ਵੀ ਕ੍ਰਿਮੀਨਲ ਕੰਮ ਕਰਦੇ ਹੋ, ਤਾਂ ਤੁਹਾਨੂੰ on the spot within 24 hour deport ਕਰ ਦਿੱਤਾ ਜਾਊਗਾ ਕੈਨੇਡਾ ਦੇ ਵਿੱਚੋਂ। ਚਾਹੇ ਤੁਹਾਡੀ ਸਟੱਡੀ ਨੂੰ ਇੱਕ ਮਹੀਨਾ ਹੋਇਆ, ਚਾਹੇ ਤੁਹਾਡੀ ਸਟੱਡੀ ਨੂੰ 2 ਮਹੀਨੇ ਹੋਏ ਹੈ, ਚਾਹੇ ਤੁਹਾਨੂੰ ਕੈਨੇਡਾ ਦੇ ਵਿੱਚ ਆਏ ਨੂੰ 5 ਦਿਨ ਹੋਏ ਆ, ਚਾਹੇ ਤੁਹਾਨੂੰ ਇੱਕ ਦਿਨ ਹੋਇਆ ਹੈ, ਪਰ ਕੈਨੇਡਾ ਦੇ ਵਿੱਚ ਜੇਕਰ ਤੁਹਾਡਾ ਰਿਕਾਰਡ ਬਹੁਤ ਵਧੀਆ ਹੈ, ਰਿਕਾਰਡ ਤੁਹਾਡਾ ਗੁੱਡ ਹੈ, ਤਾਂ ਤੁਹਾਨੂੰ ਇੱਥੋਂ ਦੀ PR ਵੀ ਦਿੱਤੀ ਜਾਊਗੀ, ਇੱਥੋਂ ਦੀ ਨਾਗਰਿਕਤਾ ਵੀ ਦਿੱਤੀ ਜਾਵੇਗੀ ਤੇ ਫੁੱਲ ਫੈਸਿਲਿਟੀਜ਼ ਵੀ ਕੈਨੇਡਾ ਗੌਰਮੈਂਟ ਵੱਲੋਂ ਪ੍ਰੋਵਾਈਡ ਕੀਤੀਆਂ ਜਾਣਗੀਆਂ। ਜੇਕਰ ਬੈਕਗਰਾਉਂਡ ਦੇ ਵਿੱਚ ਤੁਹਾਡਾ ਕੋਈ ਕ੍ਰਿਮੀਨਲ ਰਿਕਾਰਡ ਹੈਗਾ ਹੈ ਤਾਂ ਉਸ ਨੂੰ ਸਕਿੱਪ ਕਰ ਦਿੱਤਾ ਜਾਊਗਾ, ਮਤਲਬ ਕਿ ਉਸ ਨੂੰ ਭੁੱਲ ਕੇ ਜੇਕਰ ਤੁਸੀਂ ਉੱਥੇ ਹੀ ਕਰੋ ਤਾਂ that is a good ਹੈ, ਪਰ ਜੇਕਰ ਸਾਡੀ ਕੰਟਰੀ ਦੇ ਵਿੱਚ ਆ ਕੇ ਤੁਸੀਂ ਕਰਦੇ ਹੋ ਤਾਂ ਤੁਹਾਨੂੰ ਡਿਪੋਰਟ ਹੋਣ ਦੇ ਬਹੁਤ ਜ਼ਿਆਦਾ ਚਾਂਸਸ ਹੈ। ਸੋ ਵੀਰੇ, ਉਹਨਾਂ ਲਈ ਅਹਿਮ ਖਬਰ ਆ ਜਿਨ੍ਹਾਂ ਤੇ ਛੋਟਾ ਮੋਟਾ ਕੇਸ ਚੱਲਦਾ ਹੈ ਜਾਂ ਪਰਚਾ ਵਗੈਰਾ ਹੋਇਆ ਹੁੰਦਾ ਹੈ, ਪਰ ਤੁਹਾਨੂੰ ਵੀਜ਼ਾ ਲੈਣ ਦੇ ਵਿੱਚ ਪ੍ਰੋਬਲਮ ਹੁੰਦੀ ਹੈ, ਪਰ ਹੁਣ ਤੁਸੀਂ ਵੀਜ਼ਾ ਲੈ ਸਕਦੇ ਹੋ। ਪਰ ਜੇਕਰ ਉਹੀ ਗਲਤੀ ਤੁਸੀਂ ਉਸ ਕੰਟਰੀ ਦੇ ਵਿੱਚ ਜਾ ਕੇ ਕਰੋਗੇ, ਕੈਨੇਡਾ ਦੇ ਵਿੱਚ ਜਾ ਕੇ ਕਰੋਗੇ, ਤਾਂ ਭੁੱਲ ਜਾਓ, ਤੁਹਾਨੂੰ ਵਾਪਸ ਹੀ ਆਉਣਾ ਪਊਗਾ, ਚਾਹੇ ਤੁਸੀਂ 20 ਲੱਖ ਲਾਇਆ, ਚਾਹੇ ਤੁਸੀਂ 25 ਲੱਖ ਲਾਇਆ ਤੇ ਚਾਹੇ ਤੁਹਾਡਾ ਲੱਗਾ ਹੈ 5 ਲੱਖ ਰੁਪਇਆ। ਹੁਣ ਇਹ ਡਿਪੈਂਡ ਕਰਦਾ ਤੁਹਾਡੇ ਡਿਸੀਜਨ ਦੇ ਉੱਤੇ, ਕਿਉਂਕਿ ਕਿਸਮਤ ਨੇ ਤਾਂ ਤੁਹਾਡਾ ਸਾਥ ਦਿੱਤਾ, ਤੁਹਾਡੀ ਡ੍ਰੀਮ ਕੰਟਰੀ ਤੁਹਾਨੂੰ ਪਹੁੰਚਾ ਦੇਣਾ ਹੈ, ਪਰ ਡਿਸੀਜਨ ਗਲਤ ਲੈ ਕੇ ਤੁਸੀਂ ਵੀ ਆਪਣਾ ਰਿਕਾਰਡ ਖਰਾਬ ਕਰ ਸਕਦੇ ਹੋ।